ਜੀ ਆਪਣੇ ਟਰੈਕਟਰ ਲੈ ਕੇ, ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਕੀ ਸਥਿਤੀ ਹੈ ਜੀ ਹੁਣ ਪਾਣੀ ਦੀ?
ਸਥਿਤੀ ਕੁਛ ਬੁਰੀ ਹੈ ਜੀ, ਪਾਣੀ ਦਾ ਲੈਵਲ ਕੱਲ੍ਹ ਸ਼ਾਮ ਤੋਂ ਲੈ ਕੇ ਹੁਣ ਤੱਕ ਕੋਈ ਫੁੱਟ ਦੇ ਕਰੀਬ ਉੱਪਰ ਹੈ।
ਜੀ, ਔਰ ਪ੍ਰਸ਼ਾਸਨ ਦਾ ਕੋਈ ਸਹਿਯੋਗ ਮਿਲਿਆ ਜੀ?
ਪ੍ਰਸ਼ਾਸਨ ਨੇ ਸਿਰਫ ਥੈਲੀ ਬੋਰਿਆਂ ਤੋਂ ਬਿਨਾਂ ਕੁਛ ਨਹੀਂ ਸਹਿਯੋਗ। ਜੀ। ਪ੍ਰਸ਼ਾਸਨ ਨੇ ਤੇ ਇੰਨੀ ਵੀ ਨਹੀਂ ਕੀਤਾ ਵੀ ਇੱਥੇ ਗੇੜਾ ਮਾਰ ਲਈਏ ਕਿ ਜਿਸ ਤਰ੍ਹਾਂ ਕੰਮ ਕਾਰ ਚੱਲ ਰਿਹਾ।
ਜੀ, ਔਰ ਆਪਾਂ ਦੇਖਦੇ ਹਾਂ ਕਿ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਬਰਬਾਦ ਹੋ ਜਾਂਦੀ ਹੈ, ਉਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਆਉਂਦਾ ਹੈ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਪਹਿਲਾਂ ਆਣ ਕੇ ਤੇ ਜਿਹੜੀ ਉਹ ਸਾਰ ਲਈ ਜਾਵੇ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੀਆਂ ਨਲਾਇਕੀਆਂ ਜਿਹੜੀਆਂ ਉਹ ਕਿਸਾਨਾਂ ਨੂੰ ਭੁਗਤਣੀਆਂ ਪੈਂਦੀਆਂ।
ਬਿਲਕੁਲ, ਬਿਲਕੁਲ, ਜਿੱਥੇ ਤੁਸੀਂ ਬੰਨ੍ਹ ਟੁੱਟੇ ਹੋਇਆ, ਪ੍ਰਸ਼ਾਸਨ ਉੱਥੇ ਪਹੁੰਚ ਰਿਹਾ, ਜਿੱਥੇ ਭਾਵੇਂ ਬੰਨ ਹੋਇਆ। ਜੀ। ਅੱਗੇ ਜਿੱਥੇ ਆਲੀ ਆ, ਇਹਨਾਂ ਪ੍ਰਸ਼ਾਸਨ ਉਹਨਾਂ ਅਪੀਲ ਕੀਤੀ, ਪਰ ਉੱਥੇ ਕੋਈ ਨਹੀਂ ਪਹੁੰਚਿਆ, ਤੇ ਬੰਨ੍ਹ ਟੁੱਟ ਗਿਆ, ਕੋਈ ਨਹੀਂ ਪਹੁੰਚ ਰਿਹਾ।
ਜੀ, ਜੀ।
ਇਸ ਤਰ੍ਹਾਂ ਕਿਸਾਨਾਂ ਦੀ ਤਾਂ ਰੋਸ ਨਹੀਂ ਹੈ।
ਸੋ ਤੁਸੀਂ ਆਫ ਕੈਮਰਾ ਵੀ ਦੱਸ ਰਹੇ ਸੀ ਕਿ ਜਦੋਂ ਬੰਨ੍ਹ ਟੁੱਟ ਜਾਂਦਾ ਤੇ ਫਿਰ ਉਹਨੂੰ ਕਹਿ ਲਓ ਕਿ ਸੈਲਫੀ ਪੁਆਇੰਟ ਬਣਾ ਲਿਆ ਜਾਂਦਾ ਤੇ ਲੋਕ ਆਉਂਦੇ ਨੇ ਔਰ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ, ਸਿਆਸੀ ਲੋਕ ਆਉਂਦੇ ਨੇ ਤੇ ਉਹ ਫੋਟੋਆਂ ਖਿਚਾ ਕੇ ਤੇ ਚਲੇ ਜਾਂਦੇ ਨੇ ਜੀ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ। ਕਿਉਂਕਿ ਇਸ ਬੰਨ੍ਹ ਦੀ ਵੀ ਸਥਿਤੀ ਜਿਹੜੀ ਸੀ ਕਿ ਟੁੱਟਣ ਦੇ ਕਗਾਰ ਤੇ ਸੀਗੀ। ਜੀ। ਪਾਣੀ ਦਾ ਲੈਵਲ ਪਰਸੋਂ ਬਹੁਤ ਜ਼ਿਆਦਾ ਸੀ, ਬਰਾਬਰ ਸੀ ਬਿਲਕੁਲ ਬੰਨ੍ਹ ਦੇ। ਜੀ। ਤੇ ਡੇਰਾ ਬਾਬਾ ਸ਼੍ਰੀ ਚੰਦ ਮਹਿਮਦਵਾਲ ਦੇ ਮੁੱਖ ਸੇਵਾਦਾਰ ਬਾਬਾ ਜੈ ਸਿੰਘ ਜੀ, ਜੀ।
ਜੀ।
ਸੰਤ ਬਾਬਾ ਹਰਜੀਤ ਸਿੰਘ ਜੀ, ਜੀ। ਦਮਦਮਾ ਸਾਹਿਬ ਵਾਲੇ, ਉਹਨਾਂ ਦੇ ਸੇਵਾਦਾਰ ਬਹੁਤ ਵੱਡੀ ਗਿਣਤੀ 'ਚ ਆ ਤੇ ਜਿਹੜੇ ਇਹਨਾਂ ਨਾਲ ਆਣ ਕੇ ਬੋਰੇ ਲਗਾ ਕੇ ਤੇ ਇਸ ਤੁਸੀਂ ਨੂੰ ਬਚਾਇਆ, ਜਿਨ੍ਹਾਂ ਹਜ਼ਾਰਾਂ ਏਕੜ ਝੋਨੇ ਦੀ ਫਸਲ ਬਚਾਈ।
ਬਹੁਤ ਬਹੁਤ ਧੰਨਵਾਦ ਜੀ। ਕੀ ਨਾਮ ਸਰ ਤੁਹਾਡਾ?
ਮੰਗਲ ਸਿੰਘ ਜੀ।
ਸੋ ਬੰਨ੍ਹ ਨੂੰ ਬਚਾਉਣ ਦੇ ਵਿੱਚ ਕਿਹਦਾ ਕਿਹਦਾ ਯੋਗਦਾਨ ਰਿਹਾ ਜੀ ਜ਼ਿਆਦਾ?
ਸਭ ਤੋਂ ਵੱਧ ਜੀ ਮਹਾਂਪੁਰਸ਼ਾਂ ਦਾ ਯੋਗਦਾਨ ਰਿਹਾ, ਡੇਰਾ ਬਾਬਾ ਸ਼੍ਰੀ ਚੰਦ ਜੀ ਮਹਿਮਦਵਾਲ, ਜੀ। ਬਾਬਾ ਜੈ ਸਿੰਘ ਜੀ, ਜੀ। ਬਾਬਾ ਦਮਦਮਾ ਸਾਹਿਬ ਵਾਲੇ ਬਾਬਾ ਹਰਜੀਤ ਸਿੰਘ ਜੀ, ਉਹਨਾਂ ਦਾ ਸਹਿਯੋਗ ਰਿਹਾ ਜੀ।
ਜੀ। ਤੇ ਆਮ ਜਿਹੜੇ ਲੋਕ ਲਾਗੇ ਲਾਗੇ ਪਿੰਡਾਂ ਤੋਂ ਲੋਕ ਵੀ ਆਣ ਕੇ ਤੁਹਾਡੀ ਨਾਲ ਮਦਦ ਕਰ ਰਹੇ ਨੇ?
ਸੰਗਤ ਬਹੁਤ ਸਹਿਯੋਗ ਦੇ ਰਹੀ ਹੈ ਜੀ, ਦੂਰੋਂ ਦੂਰੋਂ ਆ ਕੇ। ਜੀ। ਤੇ ਕੋਈ ਸਰਕਾਰੀ ਤੇ ਇੱਥੇ ਆ ਨਹੀਂ ਰਿਹਾ ਜੀ। ਪ੍ਰਸ਼ਾਸਨ, ਇਹ ਸੰਗਤ ਦੇ ਸਹਿਯੋਗ ਨਾਲ ਤੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲ ਰਿਹਾ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਮਾਹੌਲ ਹੈ ਜੀ ਹੁਣ ਪਾਣੀ ਦਾ?
ਪਾਣੀ ਹੁਣ ਕੱਲ੍ਹ ਦਾ 1 ਫੁੱਟ ਲੱਥਾ ਹੋਇਆ ਜੀ। ਜੀ। ਹਾਂ, ਤੇ ਪਿੱਛੋਂ ਫੇਰ 1,10,000 ਕਿਊਸਕ ਪਾਣੀ ਕੱਲ੍ਹ 2 ਵਜੇ ਦਾ ਛੱਡਿਆ ਹੋਇਆ ਜੀ, ਜਿਹੜਾ ਅੱਜ ਰਾਤ ਤੱਕ ਇੱਥੇ ਪਹੁੰਚ ਜਾਏਗਾ। ਜੀ। ਤੇ ਫੇਰ ਵੇਖੋ ਕੀ ਹਾਲਾਤ ਬਣਦੇ ਨੇ।
ਸੋ ਪਰਸੋਂ ਅਸੀਂ ਆਏ ਸੀਗੇ ਤੇ ਇਹ ਬੰਨ੍ਹ ਬਹੁਤ ਨੀਵਾਂ ਸੀਗਾ, ਹੁਣ 2 ਫੁੱਟ ਬੰਨ੍ਹ ਹੋਰ ਉੱਚਾ ਹੋ ਗਿਆ ਜੀ।
ਇਹ ਵੇਖੋ ਜੀ, ਇਹ ਸੰਗਤ ਦੇ ਸਹਿਯੋਗ ਨਾਲ ਹੀ ਆ। ਜੀ। ਮਹਾਂਪੁਰਖ ਬਾਬਾ ਜੈ ਸਿੰਘ ਜੀ ਮਹਿਮਦਵਾਲ ਵਾਲੇ ਜੀ। ਆਪਦੀ ਸੰਗਤ ਲੈ ਕੇ ਜੀ। ਬੜੇ ਜ਼ੋਰ ਸ਼ੋਰ ਨਾਲ ਇਸ ਬੰਨ੍ਹ ਨੂੰ ਬਚਾਉਣ ਤੇ ਲੱਗੇ ਹੋਏ ਆ। ਜੀ, ਜੀ। ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਇਸ ਬੰਨ੍ਹ ਨੂੰ ਬਚਾਉਣ ਵਿੱਚ। ਜੀ। ਅਤੇ ਵੱਖ-ਵੱਖ ਪਿੰਡਾਂ ਦੀ ਸੰਗਤ ਵੀ ਆਪਦੇ ਟਰੈਕਟਰ, ਟਰਾਲੀਆਂ, ਜੋ ਵੀ ਕਿਸੇ ਕੋਲ ਸਾਧਨ ਹੈਗਾ ਲੈ ਕੇ ਲੱਗੇ ਹੋਏ ਆ। ਕੋਈ ਬੋਰੇ ਭਰਨ ਡਿਆ, ਕੋਈ ਟਰਾਲੀਆਂ। ਗੋਇੰਦਵਾਲ ਸਾਹਿਬ ਤੋਂ ਵੀ ਜਿਹੜਾ ਸਾਬਕਾ ਸਰਪੰਚ ਆ ਜੀ। ਕੁਲਦੀਪ ਸਿੰਘ ਲਾਹੌਰੀਆ ਜੀ। ਉਹ ਵੀ ਉੱਥੋਂ ਢਾਏ ਤੋਂ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਉਹ ਵੀ ਇੱਥੇ ਭੇਜ ਰਿਹਾ ਵਾ। ਜੀ, ਜੀ। ਗੱਲ ਕਿ ਵੀ ਜਿੰਨੇ ਕੁ ਜੋਗਾ, ਜਿੰਨੇ ਵੀ ਜ਼ਮੀਨ ਹੈਗੀ ਆ, ਜੀ।
ਉਹ ਸਾਰੇ ਹੀ ਆਪਦਾ ਯੋਗਦਾਨ ਪਾ ਰਹੇ ਆ। ਭਾਵੇਂ ਕੋਈ ਘਰ ਵੀ ਆਪਦੇ ਕੰਮ ਕਰਦਾ, ਉਹਦਾ ਧਿਆਨ ਇੱਥੇ ਹੁੰਦਾ ਕਿ ਮੈਂ ਯਾਰ ਕਿਸੇ ਨਾ ਕਿਸੇ ਤਰ੍ਹਾਂ ਉਹ ਬੰਨ੍ਹ ਦੇ ਵਿੱਚ ਜਾ ਕੇ ਆਪਦਾ ਯੋਗਦਾਨ ਪਾਵਾਂ। ਜਦੋਂ ਕੋਈ ਟਾਈਮ ਲੱਗਦਾ, ਉਹ ਜ਼ਰੂਰ ਉੱਥੇ ਪਹੁੰਚਦਾ ਜੀ। ਹਾਂਜੀ।
ਔਰ ਸਰਕਾਰ ਵੱਲੋਂ ਕੋਈ ਯੋਗਦਾਨ ਮਿਲਿਆ ਜੀ, ਪ੍ਰਸ਼ਾਸਨ ਵੱਲੋਂ?
ਨਹੀਂ ਜੀ, ਪ੍ਰਸ਼ਾਸਨ ਵੱਲੋਂ ਤੇ ਕੋਈ ਯੋਗਦਾਨ ਨਹੀਂ ਮਿਲਿਆ ਜੀ, ਨਾ ਇੱਥੇ ਕੋਈ ਪਹੁੰਚਿਆ। ਪ੍ਰਸ਼ਾਸਨ ਤੇ ਉਦੋਂ ਆਉਂਦਾ ਜਦੋਂ ਉੱਥੇ ਆਉਂਦਾ ਜਿੱਥੇ ਬੰਨ੍ਹ ਟੁੱਟ ਕੇ ਲੋਕਾਂ ਦਾ ਨੁਕਸਾਨ ਹੋ ਜਾਂਦਾ।
ਜੀ ਜੀ।
ਅਤੇ ਫੇਰ ਉਹ ਬੇੜੀਆਂ ਲੈ ਕੇ ਘੁੰਮਦੇ ਲੋਕਾਂ ਨੂੰ ਕੱਢਣ ਵਾਸਤੇ। ਅਤੇ ਪ੍ਰਸ਼ਾਸਨ ਦੀ ਤੇ ਮੁੜ ਕੇ ਪੌਂ 12 ਹੋ ਜਾਂਦੀਆਂ।
ਜੀ।
ਉਹ ਤੇ ਚਾਹੁੰਦੇ ਆ ਵੀ ਬੰਨ੍ਹ ਟੁੱਟਣ ਤੇ ਜਿਹੜਾ ਮੁਆਵਜ਼ਾ ਆਉਂਦਾ ਉਹਦੇ 'ਚ ਅਸੀਂ ਘਪਲੇਬਾਜ਼ੀ ਕਰਾਂਗੇ ਤੇ ਲੋਕਾਂ ਨੂੰ ਹਿੱਸਿਆਂ ਪੱਤੀਆਂ ਆਪਣੀਆਂ ਰੱਖ ਕੇ ਤੇ ਪੈਸੇ ਇਕੱਠੇ ਕਰਾਂਗੇ।
ਜੀ ਜੀ।
ਉਹ ਤੇ ਝਾੜੂ ਖੜਾ ਕਰਕੇ ਬੈਠੇ ਹੋਏ ਆ ਕਿ ਕਿਸੇ ਨਾਲ ਨੁਕਸਾਨ ਹੋਵੇ ਤੇ ਅਸੀਂ ਮਾਲਾ ਮਾਲ ਹੋਈਏ।
ਬਹੁਤ ਬਹੁਤ ਧੰਨਵਾਦ ਜੀ। ਮਿਹਰਬਾਨੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਚੈਨਲ ਵਾਲਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ, ਜਿਹੜੇ ਕਵਰੇਜ ਕਰਨ ਤੇ ਇੱਥੇ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ, ਬਾਬਾ ਜੈ ਸਿੰਘ ਜਿਹੜੇ ਮਹਿਮਦਵਾਲ ਆਏ ਆ, ਉਹਨਾਂ ਦਾ ਬਹੁਤ ਤਕੜਾ ਉਪਰਾਲਾ ਵਾ, ਨਾਲ ਸਾਰੇ ਪਿੰਡ ਦੇ ਅਮਰਤਪੁਰ, ਰਾਜੇਵਾਲ, ਬਾਜਾ ਤੇ ਕੁਤਬੇਵਾਲ ਦੇ। ਮੇਰੇ ਤੋਂ ਪਹਿਲਾਂ, ਸਭ ਤੋਂ ਪਹਿਲਾਂ ਵਿਸਤਾਰ ਦੇ ਨਾਲ ਸਰਦਾਰ ਰਘਵੀਰ ਸਿੰਘ ਹੋਣੀ ਦੱਸ ਗਏ ਆ, ਕਿਰਤੀ ਕਿਸਾਨ ਯੂਨੀਅਨ ਦੇ ਨੁਮਾਇੰਦੇ, ਤੇ ਉਹਨਾਂ ਬਹੁਤ ਹੀ ਢੰਗ ਦੇ ਤਰੀਕੇ ਨਾਲ ਤੁਹਾਨੂੰ ਦੱਸਿਆ ਵਾ, ਕਿਉਂਕਿ ਇਹ ਬੰਨ੍ਹ ਜਿਹੜਾ ਪੈ ਰਿਹਾ ਵਾ, ਇੱਥੋਂ 8 ਕਿਲੋਮੀਟਰ ਅੱਗੇ ਆ ਤੇ 2 ਕਿਲੋਮੀਟਰ ਪਾ ਕੇ 10 ਕਿਲੋਮੀਟਰ ਬੰਨ੍ਹ ਆ ਜਿਹੜਾ ਇੱਥੋਂ ਅਮਰਤਪੁਰ ਰਾਜੇਵਾਲ ਤੋਂ ਤੁਰ ਕੇ ਤੇ ਜੰਮੂ ਹਾਈਵੇ ਕਰੜੇ ਨੂੰ ਨਾਲ ਟੱਚ ਹੁੰਦਾ ਵਾ। ਜਿਹੜਾ ਇਸ ਤੋਂ ਪਹਿਲਾਂ ਰਾਣਾ ਇੰਦਰ ਪ੍ਰਤਾਪ ਸਿੰਘ ਐਮਐਲਏ ਨੇ ਜਿਹੜਾ 8 ਕਿਲੋਮੀਟਰ ਆਪਣੇ ਸਹਿਯੋਗ ਦਿੱਤਾ ਤੇ ਪੂਰਾ ਸਾਥ ਦਿੱਤਾ, ਉਹਨਾਂ ਨੇ ਬੰਨ੍ਹ ਬਣਾਇਆ ਤੇ ਅੱਜ ਜਿਹੜਾ ਇਲਾਕਾ ਜਿਹੜਾ ਵਾ ਸਾਡਾ ਇਹ ਪਾਣੀ ਦੀ ਮਾਰ ਤੋਂ ਬਚਿਆ ਵਾ। 2023 ਦੀ ਗੱਲ ਕੀਤੀ ਜਾਵੇ ਤੇ ਉਸ ਟਾਈਮ ਰਾਣਾ ਇੰਦਰ ਪ੍ਰਤਾਪ ਤੇ ਰਾਣਾ ਗੁਰਜੀਤ ਸਿੰਘ ਜਿਹੜੇ ਐਮਐਲਏ, ਹੁਣ ਚਲੋ ਬਣਨਾ ਤੇ ਕਹਿ ਦਈਏ, ਅਸੀਂ ਕਹਿੰਦੇ ਆਂ ਵੀ ਸਾਰੇ ਬਣ ਜਾਂਦੇ ਆ, ਪਰ ਰਾਤ ਨੂੰ ਉਹਨਾਂ ਨੇ 12 ਤੋਂ 1 ਵਜੇ ਤੀਕ ਲੈ ਕੇ ਜਿਹੜਾ ਦਰਿਆ ਵਾ ਦੋਵੇਂ ਪਾਸੇ ਚੱਲਦਾ ਵਾ, ਤੇ ਉਸ ਟਾਈਮ ਢਾਹ ਲੱਗੀ ਸੀ ਰਾਜੇਵਾਲ। ਦੋਵਾਂ ਸਾਈਡਾਂ ਤੇ ਉਹਨਾਂ ਨੇ, ਮੰਨ ਲਓ ਦਰਿਆ ਚੱਲਦਾ ਹੈ ਤੇ ਰਾਤ ਨੂੰ 1 ਤੋਂ 2 ਵਜੇ ਤੀਕ ਰਹਿ ਕੇ ਵੀ ਉਹਨਾਂ ਨੇ ਇਹਨਾਂ ਦੀ ਸੰਗਤ ਦੇ ਵਿੱਚ ਮੰਨ ਲਓ ਰਹਿ ਕੇ ਤੇ ਉਹ ਢਾਹ ਤੋਂ ਇਹਨਾਂ ਨੇ ਪੂਰਾ ਸਹਿਯੋਗ ਦਿੱਤਾ, ਆਪਣੀ ਜਿੰਨੀ ਮਸ਼ੀਨਰੀ ਸੀ ਇੱਥੇ ਲਾਈ ਤੇ ਸੰਗਤ ਦਾ ਤੇ ਇਲਾਕੇ ਦਾ ਬਚਾਅ ਕੀਤਾ। ਹੁਣ ਜੇ ਇਸ ਬੰਨ੍ਹ ਦੀ ਗੱਲ ਕੀਤੀ ਜਾਵੇ ਤੇ ਸਰਕਾਰ ਜਿਹੜੀ ਆ, ਸਰਕਾਰ ਨੂੰ ਇਹਦਾ ਉਪਰਾਲਾ ਕਰਨਾ ਚਾਹੀਦਾ ਵਾ ਵੀ ਅਗਾਂਹ ਹੋ ਸਕੇ ਤੇ ਚਲੋ ਜਿਸ ਹਿਸਾਬ ਨਾਲ ਏਰੀਆ ਪੈ ਰਿਹਾ ਵਾ, 11 ਪਿੰਡ ਪਹਿਲਾਂ ਮੇਰੇ ਤੋਂ ਪਹਿਲਾਂ ਦੱਸ ਚੁੱਕੇ ਆ, 11 ਪਿੰਡ ਜੇ ਇਹ ਮੰਨ ਲਓ ਟੁੱਟਦਾ, 11 ਪਿੰਡ ਜਿਹੜੇ ਆ ਪਾਣੀ ਦੀ ਮਾਰ ਹੇਠ ਆਉਂਦੇ ਆ। ਕਿਉਂਕਿ ਇਹ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਇਲਾਕਾ ਬਚਦਾ ਵਾ ਤੇ ਇਹਨੂੰ ਸਰਕਾਰ ਨੂੰ ਸਹਿਯੋਗ ਕਰਨਾ ਚਾਹੀਦਾ। ਜਿੱਦਾਂ ਸੰਤ ਮਹਾਂਪੁਰਸ਼ ਆ, ਚਲੋ ਬਾਬਾ ਜੈ ਸਿੰਘ ਦਾ ਦੱਸਿਆ ਵਾ, ਬਾਬਾ ਹਰਜੀਤ ਸਿੰਘ ਠੱਟੇ ਵਾਲੇ ਆ, ਬਾਬਾ ਲੀਡਰ ਸਿੰਘ ਜੀ, ਬਾਬਾ ਖੈੜਾ ਬੇਟ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਇਹਨਾਂ ਦਾ ਸਾਰੇ ਇਸ ਟਾਈਮ ਬੰਨ੍ਹ ਦਰਿਆ, ਇਸ ਬਿਆਸ ਦਰਿਆ ਦੇ ਜਿੱਦਾਂ ਪਾਣੀ ਦਾ ਚੜ੍ਹਾਅ ਅੱਜ ਤੋਂ ਇੱਕ ਮਹੀਨੇ ਹੋ ਚੱਲਿਆ ਵਾ, ਸਾਰੇ ਹੀ ਸਹਿਯੋਗ ਕਰ ਰਹੇ ਆ ਤੇ ਆਪੋ ਆਪਣੀ ਸੰਗਤ ਲੈ ਕੇ ਚਲੋ ਲੱਗੇ ਪਏ ਆ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਡਾ ਬਹੁਤ ਹਾਂਜੀ, ਸਰਪੰਚ ਸਾਹਿਬ, ਕੀ ਸਥਿਤੀ ਹੈ ਇਸ ਟਾਈਮ ਪਾਣੀ ਦੀ?
ਬੰਨ੍ਹ ਤੇ ਇਸ ਟਾਈਮ ਤਾਂ ਸਥਿਤੀ ਕੰਟਰੋਲ 'ਚ ਆ, ਪਰ ਅੱਜ ਤੋਂ 2 ਦਿਨ ਪਹਿਲਾਂ ਬੰਨ੍ਹ ਦੇ ਬਹੁਤ ਹਾਲਾਤ ਮਾੜੇ ਸੀ ਜੀ। ਕਿਉਂਕਿ ਪਾਣੀ ਬਿਲਕੁਲ ਬੰਨ੍ਹ ਦੇ ਕਿਨਾਰੇ ਤੇ ਆ ਗਿਆ ਸੀ ਜੀ। ਤੇ ਸੰਗਤਾਂ ਪਿੰਡ ਵੱਲੋਂ ਅਮਰਤਪੁਰ, ਬਾਜਾ, ਹੁੰਦੇਵਾਲ ਜੀ, ਇਹ ਸਾਰੀ ਸੰਗਤਾਂ ਇਸ ਤੇ ਨਿਰੰਤਰ ਮਿੱਟੀ ਹੀ ਪਾ ਰਹੇ ਸੀ ਜੀ। ਪਰ ਬੰਨ੍ਹ ਸਾਡੇ ਕੰਟਰੋਲ ਤੋਂ ਬਾਹਰ ਹੋ ਜਾ ਰਿਹਾ ਸੀ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਜੀ। ਤੇ ਵਧ ਵੀ ਬਹੁਤ ਤੇਜ਼ ਰਿਹਾ ਸੀ।
ਅੱਜ ਪਾਣੀ ਵਧਿਆ ਕਿ ਘਟਿਆ ਜੀ?
ਨਹੀਂ, ਅੱਜ ਥੋੜ੍ਹਾ ਵਧਿਆ ਵਾ ਜੀ। ਪਰ ਅੱਜ ਤੋਂ 2 ਤੋਂ 3 ਦਿਨ ਪਹਿਲਾਂ ਅਸੀਂ ਬਾਬਾ ਜੈ ਸਿੰਘ ਜੀ ਮਹਿਮਦ ਵਾਲੇ ਜੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੇ ਕੰਟਰੋਲ ਤੋਂ ਬਾਹਰ ਵਾ ਤੇ ਇਸ ਤੇ ਬੋਰੇ ਭਰ ਕੇ ਲਗਾਉਣ ਦੀ ਲੋੜ ਆ ਜੀ। ਤੇ ਸਾਡੀ ਉਹਨਾਂ ਬੇਨਤੀ ਪ੍ਰਵਾਨ ਕੀਤੀ ਤੇ ਇਸ ਬੰਨ੍ਹ ਤੇ ਤਕਰੀਬਨ 10,000 ਬੋਰਾ 3 ਦਿਨਾਂ ਵਿੱਚ ਬਾਬਾ ਜੀ ਤੇ ਉਹ ਜਿਹੜੇ ਸੰਗਤਾਂ ਲੈ ਕੇ ਆਏ ਤੇ ਇਲਾਕੇ ਦੀ ਸੰਗਤ ਨੇ ਰਲ ਮਿਲ ਕੇ ਨਾ ਤਕਰੀਬਨ 10,000 ਬੋਰਾ ਲਗਾਇਆ ਤੇ 2-2 ਫੁੱਟ ਬੰਨ੍ਹ ਉੱਚਾ ਕੀਤਾ ਜੀ। ਜੀ। ਹਾਂਜੀ।
ਹੁਣ ਸਥਿਤੀ ਜਿਹੜੀ ਆ ਉਹ ਬਿਲਕੁਲ ਸਹੀ ਚੱਲ ਰਹੀ ਹੈ ਜੀ?
ਹਾਂਜੀ, ਹੁਣ ਸਥਿਤੀ ਬਿਲਕੁਲ ਕੰਟਰੋਲ 'ਚ ਆ, ਮਿੱਟੀ ਅਸੀਂ ਪਾ ਰਹੇ ਹਾਂ ਜੀ। ਤੇ ਬਾਬਾ ਜੀ ਸਾਡੇ ਦੇਖ ਰੇਖ 'ਚ ਜੀ, ਪੂਰਾ ਆਪਣੀ ਦੇਖ ਰੇਖ 'ਚ ਕੰਮ ਕਰਵਾ ਰਹੇ ਆ ਜੀ। ਤੇ ਨਿਰੰਤਰ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਘੱਟੋ ਘੱਟ 20 ਟਰੈਕਟਰ ਟਰਾਲੀਆਂ, ਦੋ JCB ਜੀ ਲੱਗੀਆਂ ਵੀ ਮਿੱਟੀ ਭਰ ਕੇ ਇੱਥੇ ਬੰਨ੍ਹ ਤੇ ਲਿਆ ਰਹੇ ਤੇ ਬੋਰੇ ਵੀ ਲਗਾ ਰਹੇ ਆ।
ਜੀ ਜੀ।
ਬਾਬਾ ਜੈ ਸਿੰਘ ਨੇ 2023 ਵਿੱਚ ਸਾਡੇ ਇਸ ਬੰਨ੍ਹ ਨੂੰ ਜਿੱਦਾਂ ਕਹਿੰਦੇ ਇੱਕ ਪਾਣੀ ਉੱਪਰੋਂ ਲੰਘ ਚੱਲਿਆ ਸੀ ਤੇ ਉਸ ਟਾਈਮ ਵੀ ਸਾਡੀ ਮਦਦ ਕੀਤੀ ਸੀ ਜੀ। ਉਸ ਟਾਈਮ ਵੀ ਬੜੇ ਜੱਦੋਜਹਿਦ ਨਾਲ ਸੰਗਤਾਂ ਨੇ ਇਸ ਬੰਨ੍ਹ ਨੂੰ ਬਚਾਇਆ।
ਬਹੁਤ ਬਹੁਤ ਧੰਨਵਾਦ ਜੀ।